ਲੋਕ ਹਿੱਤ, ਲੋਕਾਂ ਦੀ ਆਵਾਜ਼।
ਆਪਣਾ ਇਮਤਿਹਾਨ ਹੈ। ਪਾਰਟੀ ਤੋਂ ਜੋ ਤੁਸੀਂ ਮੰਗਿਆ ਸੀ, ਹੁਣੇ ਤਲਬੀਰ ਕਹਿ ਰਿਹਾ ਸੀਗਾ ਕਿ ਮੈਨੂੰ ਸਟੇਡੀਅਮ ਦੇ ਦਿੱਤੇ, ਸੜਕਾਂ ਦੇ ਦਿੱਤੀਆਂ। ਤੁਸੀਂ ਜਦੋਂ ਆਉਂਦੇ ਸੀਗੇ, ਤੁਸੀਂ ਇੱਕੋ ਗੱਲ ਕਹਿੰਦੇ ਸੀਗੇ ਕਿ ਤਲਬੀਰ ਗਿੱਲ ਨੂੰ ਹਲਕਾ ਇੰਚਾਰਜ ਲਾ ਦਿਓ, ਫਿਰ ਮਜੀਠੇ ਦੇ ਵਿੱਚ ਲੜਾਈ ਜਿਹੜੀ ਹੈ ਉਹ ਬਹੁਤ ਵਧੀਆ ਹੋਊਗੀ। ਮੈਂ ਆਪਣੀ ਪਾਰਟੀ ਦੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਅਮਨ ਅਰੋੜਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਹਾਡੀ ਇਹ ਮੰਗ ਪੂਰੀ ਕਰਕੇ ਤਲਬੀਰ ਨੂੰ ਮਜੀਠੇ ਹਲਕੇ ਦਾ ਇੰਚਾਰਜ ਲਾਇਆ। ਤੁਸੀਂ ਇਹ ਸਮਝ ਲਓ ਕਿ ਅੱਜ ਤੋਂ 27 ਦੀ ਜੰਗ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਇਹ ਜੰਗ ਮਾਝੇ ਦੀ ਧਰਤੀ ਦੇ ਉੱਤੇ ਇਹ ਜੰਗ ਆਪਾਂ ਲੜਨੀ ਹੈ। ਆਪਾਂ 22 ਚ ਵੀ ਲੜੀ ਸੀ। ਆਪਾਂ ਇਹ ਜੰਗ 22 ਦੇ ਵਿੱਚ ਵੀ ਲੜੀ ਸੀ। ਯਾਦ ਰੱਖੋ, ਮਾਝੇ ਦੀ ਧਰਤੀ ਦੇ ਉੱਤੋਂ ਬਾਜਵੇ, ਮਜੀਠੀਏ, ਕੈਲੋਂ ਵਾਲੇ, ਰੰਧਾਵੇ, ਇਹ ਸਭ ਸਭ ਏਦਾਂ ਪੁੱਟ ਦਿਆਂਗੇ ਅਮਨ ਅਰੋੜਾ ਜੀ, ਜਿੱਦਾਂ ਪੈਲੀ ਦੇ ਵਿੱਚੋਂ ਮੂਲੀ ਪੁੱਟੀ ਦੀ ਹੈ। ਤੁਸੀਂ ਘਬਰਾਓ ਨਾ, ਐ ਪੁੱਟ ਕੇ ਕਰ ਦਿਆਂਗੇ। ਤੁਸੀਂ ਦੇਖਿਓ ਕੀ ਬਣਦਾ। ਵੱਡੇ ਪਹਿਲਵਾਨਾਂ ਨਾਲ ਟੱਕਰ ਆ ਸਾਡੀ। ਬਹੁਤ ਵੱਡੇ ਪਹਿਲਵਾਨ ਜਿਹੜੇ ਕਹਿੰਦੇ ਆ ਸਾਨੂੰ ਕੋਈ ਹਰਾ ਨਹੀਂ ਸਕਦਾ, ਆ ਬੈਠੇ ਨੇ ਬੁਝਾਲ, ਆ ਬੁਝਾਲ ਬੈਠੇ ਨੇ। ਜੇ ਅੱਜ ਤੋਂ ਬਾਅਦ ਤਗੜੇ ਹੋ ਜਾਓ, ਆਪਾਂ ਪਾਰਟੀ ਨੂੰ ਜਿਤਾਉਣਾ। ਆਪਾਂ ਇਹ ਜਿਹੜਾ ਵੱਡੇ ਪਹਿਲਵਾਨ ਜਿਹੜੇ ਕਹਿੰਦੇ ਆ ਕਿ ਪੰਜਾਬ ਦੀ ਸਿਆਸਤ ਦੇ ਉੱਤੇ ਸਾਡਾ ਬੜਾ ਅਸਰ ਹੈ, ਇਹ ਪਹਿਲਵਾਨ ਇਹਨਾਂ ਦੀ ਜੜ੍ਹੋਂ ਪੁੱਟ ਕੇ ਮਾਝੇ ਦੀ ਧਰਤੀ ਤੋਂ ਸਿਆਸਤ ਖਤਮ ਕਰਨੀ ਆ। ਇਹ ਪਹਿਲਵਾਨਾਂ ਨੂੰ ਖਤਮ ਕਰਕੇ ਆਪਾਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣਾ। ਜਿਸ ਦਿਨ ਮੰਡੀ ਦੇ ਵਿੱਚ ਇਕੱਠ ਸੀਗਾ, ਮੰਡੀ ਦੇ ਵਿੱਚ ਚੇਅਰਮੈਨ ਸਾਹਿਬ ਬੈਠੇ, ਇਹਨਾਂ ਨੇ ਬਹੁਤ ਵਧੀਆ ਯੁੱਧ ਨਸ਼ਿਆਂ ਦੇ ਵਿਰੁੱਧ ਉਦੋਂ ਤਲਬੀਰ ਦੀ ਅਗਵਾਈ 'ਚ ਮੀਟਿੰਗ ਕੀਤੀ ਸੀਗੀ। ਮੈਂ ਉਸ ਦਿਨ ਵੀ ਕਿਹਾ ਸੀਗਾ, ਇਹ ਦੋ ਬੰਦੇ ਬੈਠੇ, ਉਹ ਤਾਂ ਥੋੜਾ ਬੱਬਿਓ, ਇੱਕ ਇਹ ਬੈਠਾ ਜੇ, ਇੱਕ ਇਹ ਬੈਠਾ ਜੇ। ਮੈਂ ਤਲਬੀਰ ਨੂੰ ਕਿਹਾ ਸੀਗਾ, ਮਜੀਠੀਏ ਦੇ ਪੈਰ ਵੀ ਤੁਸੀਂ ਇਸ ਹਲਕੇ ਦੇ ਵਿੱਚ ਲਾਏ, ਹੁਣ ਮਜੀਠੀਏ ਦੇ ਪੈਰ ਪੁੱਟੂਗਾ ਵੀ ਤਲਬੀਰ ਗਿੱਲ, ਵੇਖੋ ਕੀ ਬਣਦਾ।
ਬੋਲੇ
ਇਹਦੀ ਅਗਵਾਈ, ਇਹ ਦੋ ਬੰਦੇ ਸੀਗੇ, ਧੁੰਨ ਤੇ ਤਲਬੀਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਸ ਹਲਕੇ ਦੇ ਵਿੱਚ ਪੈਰ ਲਾਏ, ਪਰ ਉਹ ਇਹਨਾਂ ਨਾਲ ਵੀ ਧੋਖਾ ਕਰ ਗਿਆ, ਪੰਜਾਬ ਨਾਲ ਵੀ ਧੋਖਾ ਕਰ ਗਿਆ, ਪੂਰੀ ਦੁਨੀਆ ਦੇ ਵਿੱਚ ਨਸ਼ਿਆਂ ਦਾ ਮੋਹਰੀ ਬਣ ਕੇ ਸਾਹਮਣੇ ਆਇਆ। ਆਪਾਂ ਬਸ ਇਹ ਲੜਾਈ ਹੁਣ ਤਲਬੀਰ ਦੀ ਅਗਵਾਈ ਦੇ ਵਿੱਚ ਲੜਨੀ ਹੈ ਔਰ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ, ਅਮਨ ਅਰੋੜਾ ਜੀ, ਉਹ ਉੱਚਾ ਹੋਊਗਾ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਮਾਝੇ ਦੇ ਵਿੱਚੋਂ ਪਾਰਟੀ ਨੂੰ ਨਹੀਂ ਹਾਰਨ ਦਿੰਦੇ, ਭਾਵੇਂ ਜੋ ਮਰਜ਼ੀ ਹੋਵੇ। ਆਪਾਂ ਕਿਉਂਕਿ ਅਮਨ ਜੀ ਨੂੰ ਸੁਣਨਾ, ਉਹ ਬਹੁਤ ਦੂਰੋਂ ਆਏ ਔਰ ਅੱਜ ਤੇ ਆਪ ਹੀ ਟਾਈਮ ਨਾਲ ਗਏ। ਐਦਾਂ ਦੇ ਪ੍ਰਧਾਨ ਕਦੀ ਵੇਖੇ ਜੇ? ਨਹੀਂ ਤੇ ਪ੍ਰਧਾਨ 3-3 ਘੰਟੇ ਲੇਟ ਆਉਂਦੇ ਆ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਸ ਪਵਿੱਤਰ ਧਰਤੀ ਹਲਕਾ ਮਜੀਠਾ ਦੇ ਵਿੱਚ ਅੱਜ ਏਡੀ ਵੱਡੀ ਰੈਲੀ ਦੇ ਰੂਪ ਦੇ ਵਿੱਚ ਤੁਸੀਂ ਪਹੁੰਚੇ ਹੋ। ਮੇਰੇ ਸਾਰੇ ਹੀ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਵੀਰ, ਸਾਡੀਆਂ ਮਾਵਾਂ ਭੈਣਾਂ ਔਰ ਜਿਨ੍ਹਾਂ ਦੇ ਸੱਦੇ ਉੱਪਰ ਤੁਸੀਂ ਅੱਜ ਸਾਰੇ ਇੱਥੇ, ਮੈਨੂੰ ਮੇਰੇ ਵੀਰ ਤਲਬੀਰ ਜੀ ਨੇ ਕਿਹਾ ਸੀਗਾ ਕਿ ਜੀ ਇੱਕ ਛੋਟੀ ਜਿਹੀ ਮੀਟਿੰਗ ਕਰਾਉਣੀ ਹੈ, ਕੁਝ ਸਰਪੰਚ ਜੁਆਇਨ ਕਰਾਉਣੇ ਨੇ, ਪਰ ਤੁਹਾਡੀ ਛੋਟੀ ਜਿਹੀ ਮੀਟਿੰਗ ਦਾ ਸਾਈਜ਼ ਆਹ ਹੋਊਗਾ, ਮੈਨੂੰ ਨਹੀਂ ਪਤਾ ਸੀਗਾ। ਸੋ ਪਹਿਲਾਂ ਤਾਂ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ ਤਲਬੀਰ ਜੀ, ਮੇਰੇ ਵੱਡੇ ਵੀਰ ਸਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਐਮਐਲਏ ਔਰ ਐਕਸ ਮਿਨਿਸਟਰ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰ ਸਰਵਨ ਸਿੰਘ ਜੀ ਧੁੰਨ ਸਾਹਿਬ, ਮੇਰੇ ਵੀਰ ਮੋਤੀ ਭਾਟੀਆ ਜੀ, ਮੇਅਰ ਅੰਮ੍ਰਿਤਸਰ, ਰਿੰਟੂ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪ੍ਰਤਾਪ ਜੀ, ਸਾਰੇ ਹੀ ਸਤਿਕਾਰਯੋਗ ਸਾਥੀ, ਦਰਜਾ ਬਦਰਜਾ ਅਹੁਦੇ ਸਾਹਿਬਾਨ ਜੋ ਅੱਜ ਸਟੇਜ ਉੱਤੇ ਵਿਰਾਜਮਾਨ ਨੇ, ਸਾਰੇ ਹੀ ਸਤਿਕਾਰਯੋਗ ਸਾਥੀਓ, ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਮੇਰੇ ਵੀਰੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵੀ ਔਰ ਧੰਨਵਾਦ ਵੀ, ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਇੰਨਾ ਪਿਆਰ, ਮਾਣ, ਸਤਿਕਾਰ ਇਸ ਨਿਮਾਣੇ ਜਿਹੇ ਨਾਚੀਜ਼ ਜਿਹੇ ਆਪਦੇ ਦਾਸ ਨੂੰ ਤੁਸੀਂ ਦਿੱਤਾ ਹੈ। ਮੈਂ ਸਮਝਦਾ ਕਿ ਜਦੋਂ 4 ਤਰੀਕ ਨੂੰ ਸ਼ਾਮ ਨੂੰ ਬਾਈ ਤਲਬੀਰ ਜੀ ਦਾ ਫੋਨ ਆਇਆ ਤੇ ਮਹਿਜ਼ 2 ਦਿਨਾਂ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਉਦੋਂ ਹੀ ਪਹੁੰਚਦੇ ਹੁੰਦੇ ਨੇ ਜਦੋਂ ਦਿਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਜੁੜੀਆਂ ਹੋਣ।
ਜਦੋਂ ਇਹਨਾਂ ਨੇ ਕਿਹਾ ਕਿ ਭਾਜੀ, ਆਪਾਂ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰਨਾ, ਕੋਈ ਸਰਪੰਚ ਜੁਆਇਨ ਕਰ ਰਹੇ ਨੇ, ਮੈਂ ਕਿਹਾ ਵੀ ਸ਼ੁਭ ਕੰਮ ਦੇ ਵਿੱਚ ਦੇਰੀ ਕਾਹਦੀ, ਟਾਈਮ ਕਾਹਨੂੰ ਲਾਉਣਾ, ਫਿਰ ਚਲੋ 7 ਤਰੀਕ ਨੂੰ ਆ ਜਾਂਦੇ ਆ। ਸੋ ਸਾਥੀਓ, ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ, ਨਵਾਂ ਆਗਾਜ਼ ਹੈ। ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਂਦੇ ਆ ਤੇ ਮੈਂ ਸਮਝਦਾ ਕਿ ਪਹਿਲਾਂ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ। ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਦੂਰਅੰਦੇਸ਼ੀ ਸੋਚ ਦੀ ਵਜ੍ਹਾ ਕਰਕੇ, ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ, ਜਿਹੜਾ ਕਿ ਇਹ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ। ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਉਹ ਆ ਰਹੇ ਨੇ। ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਬੈਠੇ ਨੇ। ਅੱਜ ਆਪਾਂ ਟੇਲਾਂ ਤੇ ਮੋਘਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ, ਇਹ ਤਾਂ SYL ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ, ਮਰਾਈ ਗਏ। ਪਾਣੀ ਤਾਂ ਪਹਿਲਾਂ ਵੀ ਸੀਗਾ, ਅੱਜ ਵੀ ਟੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗਿਆ। ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ, ਪਾਣੀ ਤਾਂ ਪਹਿਲਾਂ ਵੀ ਸੀਗਾ, ਪਰ ਚੁੱਪ ਚਪੀਤੇ ਸਮਝੌਤਿਆਂ ਦੇ ਰਾਹੀਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ, ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ, ਪਰ ਇਹਨਾਂ ਲੋਕਾਂ ਨੇ ਚੁੱਪ ਵੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ SYL ਦੇ ਪਾਣੀਆਂ ਦੇ ਨਾਂ ਦੇ ਉੱਪਰ। ਤੇ ਅੱਜ ਉਹੀ ਜਿਹੜਾ 21% ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ, ਅੱਜ ਉਹ 70-72% ਤੇ ਪਹੁੰਚ ਗਿਆ ਤੇ ਆਉਣ ਵਾਲੇ 1.5 ਸਾਲ ਨੂੰ ਉਹ 95% ਤੇ ਪਹੁੰਚ ਜੂਗਾ। ਆਹ ਹੁੰਦੀਆਂ ਨੇ ਸਰਕਾਰਾਂ ਮੇਰੇ ਵੀਰੋ। ਬੱਤੀ ਪਹਿਲਾਂ ਕਹਿੰਦੇ ਜੀ 8 ਘੰਟੇ ਦਵਾਂਗੇ, ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮੱਧਦੇ ਖੇਤਾਂ ਦੀਆਂ ਵੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ, ਸਾਡੇ ਸੀਰੀ ਪਾਲੀ ਭਰਾ। ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗ ਗਏ ਕਿ ਨਹੀਂ ਲੱਗ ਗਏ ਜੀ? ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਹੈ, ਤੇ ਪਹਿਲਾਂ ਕਿਉਂ ਨਾ ਹੋਇਆ? ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਕਿਸਾਨ ਵੀਰ, ਉਹੀ ਬਿਜਲੀ ਬੋਰਡ। ਜੇ ਹੁਣ ਹੋ ਗਿਆ, ਪਹਿਲਾਂ ਇੰਨੇ ਸਾਲ ਕਿਉਂ ਨਾ ਹੋਇਆ? ਇਸੇ ਤਰੀਕੇ ਦੇ ਨਾਲ ਤਕਰੀਬਨ 55,000 ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਕੱਲਾ ਬੱਚਿਆਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ। ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਹਨੇ ਇੰਨੇ ਦਿੱਤੀਆਂ ਹੋਣ। ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ। ਸੋ ਮੇਰੇ ਵੀਰੋ, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਵੀ ਭਾਗ ਲਾਉਂਦਾ ਹੈ, ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ। ਅਸੀਂ ਕੋਈ ਬਹੁਤੇ ਉੱਪਰੋਂ ਨਹੀਂ ਉੱਤਰ ਕੇ ਆਏ ਹੋਏ, ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਤਸ਼ਾਹ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ, ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ, ਕਿਉਂਕਿ ਨੀਅਤ ਸਾਫ਼ ਹੈ। ਤੁਹਾਡਾ ਮਾਝਾ, ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ, ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ, ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ, ਉਹਨੂੰ ਪੂਜਣ ਵਾਲੀ, ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ। ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ, ਜਿੱਥੇ ਦਰਬਾਰ ਸਾਹਿਬ ਨੇ, ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ, ਤੇ ਉੱਥੇ ਜੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ, ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ, ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ, ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ। ਮੋੜਾ ਪੈਣਾ ਸ਼ੁਰੂ ਹੋ ਗਿਆ, ਮੋੜਾ ਪੈਣਾ ਸ਼ੁਰੂ ਹੋ ਗਿਆ। ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ, ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, 17 ਦੇ ਵਿੱਚ ਖੁੰਝ ਗਏ, ਫਿਰ 22 ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ 22 ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ, ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ ਉਹ। ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਬੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ, ਉਹ ਤੁਸੀਂ ਆਪ ਨਿਭਾਉਣੀ ਹੈ ਤੁਸੀਂ ਲੋਕਾਂ ਨੇ ਮੇਰੇ ਵੀਰੋ।
ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ ਜਰਨੈਲ ਆਪਦੇ ਆਪ ਨੂੰ, ਮਾਝੇ ਦਾ ਜਰਨੈਲ, ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ, ਪਰ ਮੈਂ ਸਮਝਦਾ ਕਿ ਬਹੁਤ ਪਿਛਾਂਹ ਧੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ, ਗੁਰੂ ਸਾਹਿਬ ਦੇ ਇਸ ਇਲਾਕੇ ਨੂੰ। ਸੋ ਮੇਰੇ ਵੀਰੋ, ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ, ਪਾਰਟੀ ਵੱਲੋਂ ਜ਼ਿੰਮੇਵਾਰੀ ਤਲਬੀਰ ਜੀ ਨੂੰ ਸੰਭਾ ਦਿੱਤੀ ਹੈ। ਸਰਕਾਰ ਦੇ ਵੀ, ਪਾਰਟੀ ਦੇ ਵੀ, ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਇਹੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ। ਇਹ ਤੋਂ ਅਗਲੀ ਜ਼ਿੰਮੇਵਾਰੀ ਹੈ ਜਿਹੜੀ, ਅਗਲੀ ਜ਼ਿੰਮੇਵਾਰੀ ਹੈ ਤੁਸੀਂ ਨਿਭਾਉਣੀਆਂ ਨੇ। ਪਰ ਕਿਉਂਕਿ ਲੋੜ ਹੈ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ, ਉਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਦਵਾ ਸਕੀਏ। ਔਰ ਮੈਂ ਸਮਝਦਾ ਕਿ ਜਦੋਂ ਸਾਰੇ ਰਲ ਮਿਲ ਕੇ, ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀ ਹੈ ਜਿਹੜੀ, ਉਹ ਪਰਚਿਆਂ ਦੀ ਨਹੀਂ ਕਰਨੀ, ਉਹ ਧੱਕੇਸ਼ਾਹੀਆਂ ਦੀ ਨਹੀਂ ਕਰਨੀ। ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਹੈ ਤਲਬੀਰ ਜੀ, ਉਹ ਕਰਨੀ ਹੈ। ਤੇ ਜਿਹਦਾ ਇਸ ਤੋਂ ਅੱਜ ਬੜੀ ਭਲੀ ਭਾਂਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ। ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰਦਾ, ਮੈਂ ਮੇਰੇ ਵੀਰ ਧੁੰਨ ਸਾਹਿਬ ਨੂੰ, ਧਾਲੀਵਾਲ ਸਾਹਿਬ ਉਹਨਾਂ ਨੂੰ ਮੈਂ ਕਈ ਵਾਰੀ ਕਿਹਾ, ਉਹ ਮੈਂ ਕਿਹਾ, ਮਾਝੇ ਵਾਲਿਓ, ਤੁਸੀਂ ਜ਼ੋਰ ਲਾ ਦਿਓ, ਸਰਕਾਰ ਤਾਂ 1.5 ਸਾਲ ਨੂੰ 27 ਦੇ ਵਿੱਚ ਕੱਲੇ ਅਸੀਂ ਫੇਰ ਦੁਬਾਰਾ ਮਾਲਵੇ ਦੇ ਵਿੱਚੋਂ ਹੀ ਬਣਾ ਦਾਂਗੇ। ਮਾਲਵੇ 'ਚ 69 ਸੀਟਾਂ ਨੇ ਤੇ 59 ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ। ਮੈਂ ਕਿਹਾ ਸਰਕਾਰ ਤਾਂ ਅਸੀਂ ਇਕੱਲੇ ਉੱਥੋਂ ਵੀ ਬਣਾ ਦਾਂਗੇ, ਪਰ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਬਾਬਾ ਬੁੱਢਾ ਜੀ ਦੀ ਇਸ ਧਰਤੀ, ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦਾ ਇਸ ਵਾਰ ਨਾਲੋਂ ਵੀ 25 ਚੋਂ 16 ਨੇ ਮਾਝੇ ਦੇ ਵਿੱਚੋਂ, ਉਹਦੇ ਵਿੱਚ 27 ਦੇ ਵਿੱਚ 16 ਨਾਲੋਂ ਵੱਧ ਕੇ ਤੁਹਾਡਾ ਹਿੱਸਾ ਜਿਹੜਾ ਉਹ ਮਾਝੇ ਵਾਲੇ ਪੈਣਾ ਚਾਹੀਦਾ, ਤਾਂ ਸਵਾਦ ਹੈ। ਜੇ ਮੇਰੀ ਗੱਲਾਂ ਦੇ ਨਾਲ ਸਹਿਮਤ ਹੋ, ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਗੁਰੂ ਸਾਹਿਬ ਦਾ ਨਾਰਾ ਜਿਹੜਾ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਤੋਂ ਸਾਰੇ ਮੇਰੇ ਉਹ ਸਾਥੀ ਵੀਰ ਸਰਪੰਚ ਜਿਹੜੇ ਅੱਜ ਬਾਈ ਤਲਬੀਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ, ਆਮ ਆਦਮੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਇਸਤਕਬਾਲ, ਉਹਨਾਂ ਦਾ ਜੀ ਆਇਆਂ। ਤੁਹਾਡਾ ਆਪਣਾ ਪਰਿਵਾਰ ਹੈ, ਹੱਥ ਫੜ ਕੇ ਤੁਸੀਂ ਤਲਬੀਰ ਗਿੱਲ ਦਾ ਵੀ, ਅਮਨ ਅਰੋੜੇ ਦਾ ਵੀ ਤੇ ਭਗਵੰਤ ਮਾਨ ਜੀ ਦਾ ਵੀ ਹੱਥ ਫੜ ਕੇ ਤੁਸੀਂ ਕੰਮ ਕਰਾਇਓ। ਇਹ ਤੁਹਾਨੂੰ ਮੈਂ ਅੱਜ ਕਹਿ ਕੇ ਚੱਲਿਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਤੁਸੀਂ ਮੇਰੀ ਸਭ ਤੋਂ ਪਹਿਲਾਂ ਬਾਂਹ ਫੜੀ। ਮੈਂ ਤੁਹਾਡੇ ਕੋਲ ਗਿਆ, ਮੇਰਾ ਵੀਰ ਲਾਡੀ ਢੋਸ ਜੀ ਨਾਲ ਲੈ ਕੇ ਗਏ, ਧੁੰਨ ਸਾਹਿਬ ਨਾਲ, ਹੋਰ ਸਤਿਕਾਰਤ ਸ਼ਖਸੀਅਤਾਂ, ਤੁਸੀਂ ਉਸ ਦਿਨ ਹੀ ਮੋਹਰ ਲਾਤੀ ਸੀ। ਹੁਣ ਮੈਂ ਬੇਨਤੀ ਕਰੂੰਗਾ, ਸਤਿਕਾਰਯੋਗ ਜਿਹੜੇ ਸਰਪੰਚ ਸਾਹਿਬ ਅੱਜ ਸ਼ਾਮਲ ਹੋਣੇ ਆ, ਉਹਨਾਂ ਨੂੰ ਬੇਨਤੀ ਆ ਡੀ ਦੇ ਵਿੱਚ ਆ ਜਾਓ। ਕਾਕਾ, ਉਹ ਆਪਣੇ ਸਰੋਪੇ ਵੀ ਲੈ ਆਓ। ਮੈਂ ਆ ਗਿਆ ਸਰ। ਆ ਪੈਨ ਦੇ, ਪੈਨ ਦੇ ਕਾਕਾ। ਸਿਆਲਕਾ ਨਾਮ ਬੋਲੀ ਜਾਏਗਾ। ਸਰਕਾਰਾਂ ਦੇ ਜਵਾਈ ਦੀ ਡੈਥ ਹੋ ਗਈ, ਵਿਚਾਰਾ ਆਇਆ ਨਹੀਂ ਦਦਾਲਾ। ਚਲੋ ਮੈਂ ਬੋਲਦਾ। ਮੈਂ ਬੇਨਤੀ ਕਰਦਾ ਤਲਵੰਡੀ, ਸਨਮਾਨਿਤ ਬਾਅਦ ਚ ਕਰਦੇ ਆਪਾਂ, ਸਰਪੰਚਾਂ ਨੂੰ ਕਰਾ ਦਈਏ ਪਹਿਲਾਂ। ਤਲਵੰਡੀ ਦਸੰਦਾ ਸਿੰਘ ਤੋਂ ਮੇਰਾ ਬਹੁਤ ਹੀ ਛੋਟਾ ਵੀਰ ਜਤਿੰਦਰ ਸਿੰਘ ਜੀ, ਆਓ ਜੀ, ਅੱਗੇ ਆਓ। ਇਹ ਮੌਜੂਦਾ ਸਰਪੰਚ ਹੈ ਜੀ। ਇੱਕ ਟਰਮ ਵਿੱਚੋਂ ਕੋਈ ਹੋਰ ਬਣਿਆ, ਲੌਂਗ ਟਰਮ ਤੋਂ ਇਹਦੇ ਦਾਦਾ ਜੀ, ਫਾਦਰ ਸਾਹਿਬ, ਇਹ ਗਾਂਹ ਇਹ ਬਣ ਗਿਆ ਜੀ। ਔਰ ਇਹਨਾਂ ਦੀ ਸਮੁੱਚੀ ਪੰਚਾਇਤ ਸ਼ਾਮਲ ਹੋ ਰਹੀ ਆ। ਸਤਿਕਾਰਯੋਗ ਚਾਟੀਵਿੰਡ ਲਹਿਲ ਤੋਂ ਸਰਦਾਰ ਸੁਵਿੰਦਰ ਸਿੰਘ ਜੀ, ਆਓ ਸਰਪੰਚ ਸਾਹਿਬ, ਸੁਵਿੰਦਰ ਸਿੰਘ ਸਰਪੰਚ ਜੀ। ਆਪਾਂ ਸਾਰੇ ਇੱਥੇ ਹੀ ਖਲੋਤੇ ਰਹੋ। ਸਿਆਲਕਾ ਜੀ, ਮਾੜਾ ਜਿਹਾ ਪਿੱਛੇ ਹੋ ਜਾਓ, ਮੈਨੂੰ ਪਤਾ ਲੱਗਦਾ। ਸਰ, ਇੱਥੇ ਹੀ ਜਿੱਦਾਂ ਤੁਹਾਨੂੰ ਠੀਕ ਲੱਗਦਾ ਜੀ। ਆਏ ਸੁਵਿੰਦਰ ਸਿੰਘ ਸਰਪੰਚ ਜੀ। ਯਾਰ ਪਲੀਜ਼, ਆਪਾਂ ਆਓ ਜੀ ਸਰਪੰਚ ਸਾਹਿਬ। ਹੁਣ ਮੈਂ ਖੁਸ਼ੀਪੁਰ ਤੋਂ ਵੀਰ ਅਮਨਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ, ਉਹ ਵੀ ਲਾਗੇ ਆ ਜਾਣ, ਉੱਪਰ ਆ ਜਾਓ। ਆ ਫਿਰ ਮੇਰੇ ਵੀਰਾਂ ਨੂੰ, ਸਟੇਜ ਵਾਲਿਆਂ ਨੂੰ ਬੇਨਤੀ ਯਾਰ, ਹੁਣ ਤੁਸੀਂ ਪਿੱਛੇ ਹੋ ਜਾਓ। ਸਵਰਨਜੀਤ ਸਿੰਘ ਜੀ, ਆਪਾਂ ਜਿਨ੍ਹਾਂ ਨੂੰ ਸ਼ਾਮਲ ਕਰਨਾ ਉਹਨਾਂ ਉੱਪਰ ਬੁਲਾ ਲਈਏ ਪਲੀਜ਼। ਬਾਕੀ ਸਾਰੇ ਸਾਈਡ ਤੋਂ ਜੋ। ਭਾਜੀ ਬਲਦੇਵ, ਸਿਆਲਕਾ ਜੀ, ਪਿਛਲੀ ਕਤਾਰ 'ਚ ਆ ਜਾਓ। ਆਪਾਂ ਸਾਰਿਆਂ ਦੀ ਫੋਟੋ ਕਰਾਵਾਂਗੇ। ਜੇ ਤੁਹਾਡੀ ਨਾ ਹੋਈ ਤਾਂ ਮੈਂ ਵੀ ਨਹੀਂ ਲਵਾਉਂਦਾ, ਤੁਸੀਂ ਫਿਕਰ ਨਾ ਕਰੋ। ਚਲੋ ਸਾਰੇ ਕਰਾਲੀਆਂ ਸਾਹਿਬ, ਉੱਪਰ ਚੜ੍ਹਨਾ ਲੋਕਾਂ ਨੇ ਕਹਿੰਦੀ। ਮੈਂ ਬੰਨੇ ਹੋ ਜਾਣਾ ਜੀ। ਲੰਘੋ ਜੀ।
ਦੇਖੋ ਸਰ, ਸਾਈਡ ਤੇ ਹੋ ਭਾਜੀ।
ਮੈਂ ਬੰਨੇ ਹੋ ਜਾਣਾ ਜੀ, ਤੁਸੀਂ ਨਹੀਂ ਹੋਣਾ। ਆਓ ਇੰਦਰ ਸਿੰਘ ਜੀ।
ਸਾਈਡ ਤੇ ਹੋ ਜਾਓ, ਸਾਈਡ ਤੇ। ਆ ਪਿੱਛੇ ਕਰਾਓ।
ਪਿਛਾਂਹ ਧੱਕ ਦੋ ਸੋਫੇ।
ਆਓ ਆਓ।
ਜਤਿੰਦਰ ਜੀ, ਉੱਤੇ ਆ ਜਾਓ।
ਭਾਜੀ, ਅੰਕਲ ਪਰੇ ਨੂੰ ਹੋ ਜਾਓ।
ਅਮਨ ਜੀ ਆ ਜਾਓ। ਖੁਸ਼ੀਪੁਰ ਵਾਲੇ ਸਰਪੰਚ ਸਾਹਿਬ ਉੱਤੇ ਪਹੁੰਚੋ ਜੀ। ਦਹਿਤਪੁਰ ਤੋਂ ਵੀਰ ਰਵਿੰਦਰਪਾਲ ਸਿੰਘ ਜੀ, ਜਿਹੜੇ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ, ਉਹ ਵੀ ਇੱਥੇ ਪਹੁੰਚਣ ਜੀ। ਬੱਠੂ ਚੱਕ ਤੋਂ ਕਾਂਗਰਸ ਨੂੰ ਛੱਡ ਕੇ ਆਏ, ਉਹ ਵੀ ਪਹੁੰਚੋ ਜੀ। ਪਤਾਲਪੁਰੀ ਤੋਂ ਜਸਪਾਲ ਜੀ, ਰੂਪੋਵਾਲੀ ਖੁਰਦ ਤੋਂ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ, ਪੰਧੇਰ ਤੋਂ ਗੁਰਨੂਪ ਸਿੰਘ ਜੀ ਪੰਧੇਰ ਖੁਰਦ ਤੋਂ, ਪਨਵਾ ਤੋਂ ਸਰਦਾਰ ਨੱਥਾ ਸਿੰਘ ਜੀ, ਸਹਿਣੇ ਵਾਲੀ ਤੋਂ ਸਰਦਾਰ ਅਰਵਿੰਦਰ ਸਿੰਘ ਜੀ, ਬੁਰਜ ਨੌਬਾਦ ਤੋਂ ਸਰਦਾਰ ਧਰਮ ਸਿੰਘ ਜੀ, ਕਲੇਰ ਮਾਂਗੜ ਤੋਂ ਵੀਰ ਅਮਰਜੀਤ ਸਿੰਘ ਦੇ ਘਰ ਤੋਂ ਮੇਰੀ ਸਤਿਕਾਰਯੋਗ ਭੈਣ ਸਰਪੰਚ ਇੱਥੇ ਆਏ ਨੇ। ਆਹ ਲੰਘ ਜਾਓ, ਲੰਘ ਜਾਓ, ਲੰਘ ਜਾਓ। ਕਲੇਰ ਮਾਂਗੜ ਤੋਂ ਇਹ ਵੀ ਆ ਜਾਓ ਜੀ। ਟਰਪਈ ਤੋਂ ਸਤਿਕਾਰਯੋਗ ਮੇਰੀ ਭੈਣ ਬੀਬੀ ਅਮਨ ਜੀ, ਉਹ ਵੀ ਆ ਜਾਓ। ਸਰਹਾਲੇ ਤੋਂ ਹਰਭੇਜ ਸਿੰਘ ਜੀ, ਕੱਲੇ ਸਰਪੰਚ ਸਾਹਿਬ ਉੱਪਰ ਆਇਓ, ਲੰਘੋ ਲੰਘੋ। ਬਾਕੀ ਵੀਰਾਂ ਦੀ ਬਾਅਦ ਚ ਥੱਲੇ ਖਲੋ ਕੇ ਫੋਟੋ ਲਵਾ ਦਾਂਗੇ। ਸਰਹਾਲੇ ਤੋਂ ਹਰਭੇਜ ਸਿੰਘ ਸਰਪੰਚ ਸਾਹਿਬ ਆਜੋ। ਝੰਡਿਆਂ ਤੋਂ ਸਰਦਾਰ ਲੱਖਾ ਸਿੰਘ ਦੇ ਘਰੋਂ ਬੀਬੀ ਮਨਜੀਤ ਕੌਰ ਜੀ ਸਰਪੰਚ ਸਾਹਿਬ। ਸਾਧਪੁਰ ਤੋਂ ਮੇਰਾ ਛੋਟਾ ਵੀਰ ਜੋਗਰਾਜ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ। ਮਰੜੀ ਖੁਰਦ ਤੋਂ ਲਖਵਿੰਦਰ ਸਿੰਘ। ਭਾਜੀ ਪਰਮਿੰਦਰ, ਲੰਘਣ ਦਿਓ ਨਾ, ਰਸਤਾ ਦਿਓ ਯਾਰ ਇਹਨਾਂ ਨੂੰ। ਲੰਘਾ ਆਪਾਂ ਬੰਨੇ ਹੋਵਾਂਗੇ ਤੇ ਲੰਘਣਗੇ ਨਾ ਵਿਚਾਰੇ। ਕੱਲੇ ਸਰਪੰਚ ਸਾਹਿਬ ਲੰਘਾਓ। ਪੰਧੇਰ ਕਲਾਂ ਤੋਂ ਸੁਖਦੇਵ ਸਿੰਘ ਜੀ ਸਰਪੰਚ ਸਾਹਿਬ, ਸਰੋਪੇ ਪਾ ਕੇ ਸਟੇਜ ਤੇ ਖਲੋਤੇ ਰਹੋ। ਜਤਿੰਦਰ, ਇੱਧਰ ਕਿੱਧਰ ਕੱਢੀ ਜਾਂਦੇ, ਗਾਂਹ ਕੱਢੋ ਨਾ। ਧਾਰੀਵਾਲ ਸਾਹਿਬ, ਧਾਰੀਵਾਲ ਸਾਹਿਬ, ਧੁੰਨ ਸਾਹਿਬ ਆ ਮਾੜਾ ਜਿਹਾ ਕਿਰਪਾ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਸਟੇਜ ਤੇ ਖਿਲਾਰਿਓ ਜੀ।
ਸਰਪੰਚ ਕੱਲੇ ਨੂੰ ਕਰ ਦੋ ਨਾ, ਬਾਕੀ ਤੁਹਾਨੂੰ ਬਾਅਦ ਚ ਕਰ ਦਿੰਦੇ ਆ।
ਦੇਖ ਲਓ ਸਰ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਮੈਂ ਸਰ ਨੂੰ ਬੇਨਤੀ ਕਰਦਾ, ਸਰ ਤੁਸੀਂ ਥੱਲੇ ਹੀ ਆ ਜਾਓ ਜੀ। ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਐ ਦੀ ਉਤਰ ਜਾਓ, ਉਤਰਾਂ ਵਾਰੀ ਨਹੀਂ ਇੱਥੇ ਹੋਣੀ, ਕਿਉਂਕਿ ਸਟੇਜ ਵਾਲਿਆਂ ਨੇ ਮੇਰੀ ਬੇਨਤੀ ਨਹੀਂ ਮੰਨੀ। ਕਰਾਲੀਆਂ ਸਾਹਿਬ, ਡੱਡੀਆਂ ਸਾਹਿਬ, ਮੈਂ ਬੜੀ ਬੇਨਤੀ ਕੀਤੀ ਕਿ ਥੋੜਾ ਜਿਹਾ ਰਾਹ ਦੇ ਦਿਓ, ਪਰ ਨਹੀਂ ਮੰਨੀ ਗਈ। ਚਲੋ ਆਪਾਂ ਥੱਲੇ ਆ ਜਾਂਦੇ ਆ ਜੀ।
ਇੱਕ ਜਣਾ ਕਰੋ ਨਾ।
ਡਾਕਟਰ ਅਮਰਜੀਤ ਸਿੰਘ ਦੇ ਘਰੋਂ ਆ ਗਏ ਆ ਭੈਣ ਜੀ ਸਰਪੰਚ ਸਾਹਿਬ। ਹਾਂ ਹਾਂ, ਥੱਲੇ ਚੱਲ ਜਾਓ ਸਰਦਾਰ ਧਰਮ ਸਿੰਘ ਜੀ। ਆ ਧਰਮ ਸਿੰਘ ਹੋਣਾਂ ਨੂੰ ਸਰੋਪਾ ਪਾਓ। ਮੱਦੀਪੁਰ ਤੋਂ ਵੀਰ ਗੁਰਪ੍ਰੀਤ ਸਿੰਘ ਜੀ ਮਾਣਾ ਜੀ, ਬੁੱਢੇ ਥੋਏ ਤੋਂ ਮਨਜੀਤ ਸਿੰਘ ਜੀ। ਆ ਭੈਣ ਜੀ ਉਹਨਾਂ ਨੂੰ ਪੌੜੀਆਂ ਥਾਣੀ ਤਾਰ ਦਿਓ ਯਾਰ ਥੱਲੇ। ਸਰਾਂ ਤੋਂ ਵੀਰ ਬਲਰਾਜ ਸਿੰਘ ਜੀ, ਗੋਸਲ ਨਹਿਰ ਵਾਲੇ ਤੋਂ ਵੀਰ ਸ਼ਮਸ਼ੇਰ ਸਿੰਘ ਜੀ। ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਨਾਗਾ ਤੋਂ ਮੇਰਾ ਵੀਰ ਰਣਜੀਤ ਸਿੰਘ ਜੀ, ਆਜੋ ਤੁਸੀਂ ਵੀ ਸਾਰੇ ਆਜੋ ਆਜੋ। ਬਹੁਤ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਦਾ ਧੰਨਵਾਦ, ਔਰ ਜਿੰਨੇ ਮੇਰੇ ਵੀਰ ਇੱਥੇ ਚੱਲ ਕੇ ਆਏ ਨੇ, ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੀ ਰਸਤਾ ਬਣਾਉਣੇ ਵਾਸਤੇ।
ਸਟੇਜ ਨਹੀਂ ਛੱਡਦੇ ਬੰਦੇ ਸਾਡੇ ਤੇ, ਭੈਣ ਚੋਦ ਸਟੇਜ ਭਰ। ਸਰਪੰਚਾਂ ਦੀ ਵਾਰੀ ਨਹੀਂ ਆਉਣੀ।
ਗੁਰਦੁਆਰਾ ਸਾਹਿਬ ਜਾਣਾ ਕਿ ਨਹੀਂ?
ਜਾਣਾ, ਇੱਕ ਮੱਥਾ ਟੇਕਣਾ। ਹਾਂ, ਮੱਥਾ ਟੇਕਣਾ ਵਾ।
ਸਤਵੀਰ, ਓ ਸਤਵੀਰ, ਨਾਲ ਲੈ ਕੇ ਜਾਣਾ, ਨਾਲ ਲੈ ਕੇ, ਨਾਲ ਲੈ ਕੇ ਜਾਣਾ ਈ।
ਮੰਨਦੇ ਕਿੱਥੇ, ਜੋ ਮਰਜ਼ੀ ਕਹੀ ਜਾਈਏ, ਬਹੁਤ ਰੌਲਾ ਵਾ।
ਉਹ ਬਜ਼ੁਰਗ ਵਾ, ਉਹਦੇ ਕੋਲ ਚੜ੍ਹਿਆ ਨਹੀਂ ਜਾਣਾ ਮੈਂ।
ਲੈ ਮੈਂ ਫੜੋ ਯਾਰ। ਦੇਖੋ ਮਾੜਾ ਜਿਹਾ, ਉਹ ਸਰਕਲ ਬੋਲੋ, ਸਰਕਲ ਸਾਹਿਬ ਆਓ। ਆ ਆ ਕੇ ਸਰਕਲ ਆਓ। ਤੇ ਨਿਕਲਣੇ ਹੀ ਆ ਭਾਰੀ ਜਦੋਂ ਭੀੜ ਚ ਪੈਂਦੇ ਆ।
ਸੰਗਤ ਨੂੰ ਬੇਨਤੀ ਕਰੋ 2 ਮਿੰਟ। ਜਗਵੰਤ ਸਿੰਘ, ਜਗਵੰਤ ਸਿੰਘ ਦਾ ਨਾਮ।
ਸਰਦਾਰ ਜਗਵੰਤ ਸਿੰਘ ਜੀ ਦਧਾਲਾ ਨਗਰ ਤੋਂ ਸਰਪੰਚ ਸਾਹਿਬ ਜਿਹੜੇ ਆ ਕੇ ਸ੍ਰੀ ਅਰੋੜਾ ਜੀ ਤੋਂ ਸਰੋਪੇ ਦੀ ਬਖਸ਼ਿਸ਼ ਲੈਣ। ਉਹਨਾਂ ਦੇ ਨਾਲ ਉਦੋਕੇ ਖੁਰਦ ਤੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਗੁਰਜੰਟ ਸਿੰਘ ਐਕਸ ਸਰਪੰਚ, ਉਦੋਕੇ ਕਲਾਂ ਤੋਂ ਅਕਾਲੀ ਸਰਪੰਚ ਸਰਦਾਰ ਇੰਦਰਜੀਤ ਸਿੰਘ ਜੀ, ਐਕਸ ਸਰਪੰਚ ਸਾਹਿਬਾਨ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ, ਧਾਰੀਵਾਲ ਸਾਹਿਬ ਦੇ ਚਰਨਾਂ 'ਚ ਬੇਨਤੀ ਆ ਕਿ ਉਹ ਵੀ ਅਰੋੜਾ ਸਾਹਿਬ ਦੇ ਨਾਲ ਸਾਥ ਦੇਣ, ਥੱਲੇ ਪਹੁੰਚਣ ਜਿੱਥੇ ਸਰੋਪਿਆਂ ਦੀ ਨਾਲ ਜੁਆਇਨਿੰਗ ਕਰਾ ਰਹੇ। ਕਿਹੜੇ ਪਿੰਡੋਂ? ਸਰਦਾਰ ਨੱਥਾ ਸਿੰਘ ਜੀ ਪਨਵਾ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ। ਸਰਦਾਰ ਲਖਵਿੰਦਰ ਸਿੰਘ ਜੀ ਪੱਤੀ ਉਦੋਕੇ, ਉਹ ਵੀ ਸ੍ਰੀ ਅਰੋੜਾ ਜੀ ਤੋਂ ਸਰੋਪੇ ਦੀ ਬਖਸ਼ ਲੈਣ। ਸ੍ਰੀ ਡੇਵਿਡ ਮਸੀਹ ਜੀ, ਜ਼ਿਲ੍ਹਾ ਪ੍ਰਧਾਨ ਨਗਰ ਨਾ ਰਾਮਦਵਾਲੀ। ਆ ਦੂਜੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ।